ਕਦੀ ਵੀ ਕੋਈ ਸੋਨਾ ਜਾਂ ਹੀਰੇ ਵੇਚਣ ਲਈ ਕਿਸੇ ਕਬਾੜੀਏ ਕੋਲ ਨਹੀਂ ਜਾਂਦਾ, ਜੌਹਰੀ ਜਾਂ ਸੁਨਿਆਰੇ ਕੋਲ ਜਾਂਦਾ ਹੈ। ਤੇ ਨਾਮ ਦੀ ਕਦਰ ਵੀ ਉਹੀ ਬੰਦਾ ਪਾਏਗਾ, ਰੱਬ ਦੀ ਕਦਰ ਵੀ ਉਹੀ ਬੰਦਾ ਪਾਏਗਾ ਜਿਹੜਾ ਹਿਰਦੇ ਤੋਂ ਪਰਮਾਤਮਾ ਨੂੰ ਪਿਆਰ ਕਰਦਾ ਹੋਵੇ ਤੇ ਪਰਮਾਤਮਾ ਦੇ ਨਾਮ ਧਨ ਦੀ ਜਿਸ ਨੂੰ ਬੇਸ਼ਕੀਮਤੀ ਉਸ ਧਨ ਦੀ ਕੀਮਤ ਪਤਾ ਲੱਗ ਜਾਏ, ਫਿਰ ਉਸ ਧਨ ਵਾਸਤੇ ਉਹ ਸਾਰੀ ਜ਼ਿੰਦਗੀ ਜੱਦੋ-ਜਹਿਦ ਕਰਦਾ ਜੁੜ ਜਾਂਦਾ ਹੈ। ਪਰ ਕਬੀਰ ਸਾਹਿਬ ਪਤਾ ਕੀ ਕਹਿੰਦੇ? ਜਿਨ੍ਹਾਂ ਲੋਕਾਂ ਨੂੰ ਰੱਬ ਦੇ ਨਾਮ ਦੀ ਕਦਰ ਨਹੀਂ ਨਾ, ਉਹਨਾਂ ਦੇ ਅੱਗੇ ਕਦੇ ਰੱਬ ਦੀ ਗੱਲ ਕਰਨੀ ਵੀ ਨਹੀਂ ਚਾਹੀਦੀ। ਇਹ ਕੀਮਤੀ ਖਜ਼ਾਨਾ ਉਹਦੇ ਅੱਗੇ ਖੋਲੋ ਜੋ ਇਸ ਖਜ਼ਾਨੇ ਦੀ ਕਦਰੋ ਕੀਮਤ ਜਾਣਦਾ ਹੋਵੇ। ਰਾਮ ਪਦਾਰਥ ਪਾਏ ਕੈ ਕਬੀਰਾ ਗਾਂਠ ਨਾ ਖੋਲ, ਨਹੀਂ ਪੱਟਣ ਨਹੀਂ ਪਾਰਖੂ ਨਹੀਂ ਗਾਹਕ ਨਹੀਂ ਮੋਲ। ਇਸ ਕਰਕੇ ਜੇ ਤੈਨੂੰ ਕਹਿੰਦੇ ਰੱਬ ਦਾ ਨਾਮ ਪ੍ਰਾਪਤ ਹੋ ਜਾਵੇ ਨਾ, ਇਹਦੀ ਵੈਲਿਊ ਪਰਮਾਤਮਾ ਦਾ ਭਗਤ ਹੀ ਜਾਣਦਾ ਹੈ। ਰੱਬ ਦੇ ਭਗਤ ਨਾਲ ਹੀ ਦਿਲ ਦੀਆਂ ਗੱਲਾਂ, ਪਰਮਾਤਮਾ ਦੀਆਂ ਗੱਲਾਂ ਸਾਂਝੀਆਂ ਕਰੀਂ। ਕਹਿੰਦੇ ਜਿਹੜਾ ਰੱਬ ਦੇ ਬਾਰੇ ਨਹੀਂ ਨਾ ਜਾਣਦਾ, ਉਹਦੇ ਅੱਗੇ ਇਹ ਖਜ਼ਾਨਾ ਖੋਲ੍ਹਣ ਦਾ, ਇਸ ਖਜ਼ਾਨੇ ਬਾਰੇ ਦੱਸਣ ਦਾ ਕੋਈ ਫਾਇਦਾ ਨਹੀਂ।